ਹੈਂ?
ਪਿੰਡ ਚ ਹੋਕਾ ਤੇ ਬੜੇ ਫੋਨ ਕਰਕੇ।
ਕਾਹਦਾ?
ਬਾਬਲੋ ਤੇ ਬਾਬਲੋਲਾ ਚੜਿਆ ਹੁੰਦਾ।
ਹੈ?
ਬਾਬਲੋ ਤੇ ਬਾਬਲੋਲਾ ਚੜਿਆ ਹੁੰਦਾ।
ਅੱਛਾ ਇਹ।
ਪਿੰਡ ਚ ਹੋਕਾ ਦਵਾ ਦੇ।
ਵਾਓ ਬਾਬਲਾ ਬਾਬਲਾ। ਹੌਲੀ ਚੱਲ, ਪਿੱਛੇ ਟਰਾਲੀ ਵੀ ਆ।
ਆਵਾਜ਼ ਘੈਂਟ ਆ ਨਾ ਟਾਇਰ ਤੇ ਆਪਣੀ।
ਇਹ ਹੁਣ ਇਹ ਤੂੜੀ ਵਾਲੀ ਨਹੀਂ ਬਈ, ਕਣਕ ਵਾਲੀ ਬਣਾਤੀ ਹੁਣ। ਉਹ ਵੇਖੋ ਪਿੱਛੇ ਫਿਲਟਰ ਲਾ ਕੇ ਪੱਲੜ ਪਾ ਕੇ ਤੇ ਟਰਾਲੀ ਪਾ ਰੱਖੀ ਆ। ਤੋਤਰੇ ਵੇ ਦੀ ਕਣਕ ਸਿੱਟਿਆ ਕਰੂ ਹੁਣ ਇੱਥੇ, ਤੂੜੀ ਨਹੀਂ।
ਇੱਥੇ ਚਲਾ ਕੇ ਦੇਖ ਲੈਂਦੇ ਆ।
ਦੇਖਦੇ ਚਲਾ ਕੇ ਓਏ ਤੋਤਰਾ ਜਿਹਾ ਉਸੇ ਚ ਹੀ ਡਾ ਦਿੰਦੇ ਆਪਾਂ, ਇਹ ਨਾ ਦੇਖੀ ਜਾਊ।
ਖੋਲ ਨਾਂਗਾ।
ਹੈਂ?
ਨਾਂਗਾ ਖੋਲ।
ਨਾਂਗਾ ਖੁੱਲੇ ਹੀ ਆਈਂ ਟਪਾ ਦੇ, ਕੁਛ ਨਹੀਂ ਹੁੰਦਾ। ਦੇਖ ਲੈਂਦੇ ਅੱਜ।
ਛੱਡ ਦੇ।
ਹੈਂ?
ਅੱਜ ਉੱਥੇ ਟਰਾਲੀ ਨਹੀਂ ਮਿਲਣੀ ਜਿੱਥੇ ਵੱਜੀ ਪਈ।
ਕੀ ਕਰਦਾ, ਵਿਹਲਾ ਹੀ ਆਉਣ ਤੂੰ? ਸਤਿ ਸ੍ਰੀ ਅਕਾਲ ਜੀ। ਹੈਲੋ ਗਾਇਸ, ਹੈਲੋ ਫਰੈਂਡਸ, ਕੀ ਹਾਲ ਹੈ ਯਾਰੋ ਬਿਲਕੁਲ ਦੋਸਤੋ। ਅੱਜ ਆਪਾਂ ਤੂੜੀ ਵਾਲੀ ਮਸ਼ੀਨ ਚਲਾਤੀ, ਠੀਕ ਹੈ। ਮੈਂ ਤੇ ਪਹਿਲਾਂ ਜੁੜਿਆ ਸੀ ਇਹਦੇ ਟ੍ਰੈਕਟਰ ਤੇ 3610 Ford ਤੇ 16 9 ਦੀ ਪੁਲੀ ਸੀ।
3600 100।
3600 ਨਹੀਂ, 36 3610 ਆ ਮਨ ਤੇ ਤੇਰੇ ਵਾਲਾ 3600 ਤੇ ਆ। ਇਹਦੇ ਵਾਲੇ ਆਪਣੇ ਵਾਲੇ ਆ 16 9 ਦੀ ਪੁਲੀ ਸੀ, KS machine, ਠੀਕ ਹੈ। ਇਹਦੇ ਵਾਲੇ ਨੇ ਕਿੰਨਾ ਤੇਲ ਖਾਦਾ ਮਨ ਤੇ ਦੱਸ, ਆਪਦੇ ਮੂੰਹ ਨਾਲ ਦੱਸ।
4 ਲੀਟਰ।
4 ਸੁਣਦੇ ਹੋ, 4 ਲੀਟਰ ਤੇਲ। ਇੱਧਰ ਮਾੜਾ ਟਰੈਕਟਰ ਦਿਖਾਈ, ਦੇਖਣੇ ਭਾਵੇਂ ਤੁਹਾਨੂੰ ਖਲਚਾ ਲੱਗਦਾ ਹੋਵੇ, ਮਸ਼ੀਨ ਵੀ ਤੁਹਾਨੂੰ ਖਲਚੀ ਲੱਗਦੀ ਵੀ ਉਹੀ ਮਸ਼ੀਨ ਆ। ਉਹ ਖੜਾ ਇਹਦੇ ਵਾਲਾ ਟਰੈਕਟਰ Ford 3610 ਹੈ, Ford ਬਲੈਤੀ ਲਿਖ ਰੱਖਿਆ ਜਿਹੜੇ ਤੇ, ਧਾਕੜ ਲਿਖ ਰੱਖਿਆ ਮੂਹਰੇ, ਠੀਕ ਹੈ। ਧਾਕੜ ਵਾ ਤੇਲ ਦੀ ਗੁਲਛਰ ਲੜਾਉਂਦਾ। ਇਹਦੇ ਨਾਲ ਬਣਾਈ ਵੱਧੋ ਵੱਧ ਤੁਹਾਡੇ ਹਿਸਾਬ ਨਾਲ ਕਿੰਨਾ ਖਾ ਗਿਆ ਹੋਊਗਾ ਤੇਲ ਵੱਧੋ ਵੱਧ? ਉਰੇ ਆਓ, ਉਰੇ ਲਿਆ। ਇਹ ਵੀ ਆਪਾਂ ਮਹੰਤੇ ਤੋਂ ਪੁੱਛਾਂਗੇ। ਮਹੰਤੇ ਤੂੰ ਹੀ ਦੱਸ ਕਿੰਨੇ ਤੇ ਬਣਾਈ ਆ?
ਡੇਢ ਚ, 1.5 ਲੀਟਰ।
1.5 ਲੀਟਰ ਬਾਈ, 1.5 ਲੀਟਰ, 1.5 ਲੀਟਰ ਤੇਲ ਨਾਲ 20 ਮਿੰਟਾਂ ਦੇ ਵਿੱਚ ਟਰਾਲੀ ਭਰ ਕੇ ਪਰੇ ਮਾਰੀ। ਪੁੱਠੀ ਇੱਥੋਂ ਦੀ ਤੂੜੀ ਆਉਣ ਲੱਗ ਗਈ ਸੀ। ਆਹ ਪਈ ਆ ਮੂਹਰੇ ਤੁਹਾਡੇ ਤੂੜੀ ਵੀ ਮਸ਼ੀਨ ਦੇ, ਨਹੀਂ ਯਕੀਨ, ਠੀਕ ਹੈ। ਹੁਣ ਇਹ ਕਹਿੰਦਾ ਦੁਬਾਰੇ ਮੈਂ ਮੇਰੇ ਵਾਲਾ ਜੋੜ ਕੇ ਦੇਖ ਦਾਂਗਾ। ਹੁਣ ਇਹਦੇ ਵਾਲਾ 3600 Ford 3600 ਆਪਾਂ ਦੁਬਾਰੇ ਜੋੜ ਕੇ ਦੇਖਦੇ ਆਂ ਤੇ ਉਸ ਤੋਂ ਬਾਅਦ ਦੁਬਾਰੇ ਫੇਰ ਆਪਣਾ ਜੋੜ ਕੇ ਦੇਖਾਂਗੇ। ਦੇਖਣਾ ਹੀ ਆ ਤੇਲ ਦਾ ਕੰਪੈਰੀਜ਼ਨ ਵੀ ਦੇਖਣਾ, ਕਿਹੜਾ ਕਿਵੇਂ ਬਣਾਉਂਦਾ, ਸਾਰਾ ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਆਪਣੇ ਚੈਨਲ ਤੇ ਬਲੌਗ ਨਾਲ। ਮਿਲਦੇ ਆ ਦੋਸਤੋ। ਲੋ ਗਾਇਸ ਵੀਰੇ, ਰੋਟੀਆਂ ਆ ਚੁੱਕੀਆਂ, ਰੋਟੀ ਖਾਣੀ ਹੈ ਕਿਸੇ ਨੇ ਖਾ ਸਕਦਾ, ਠੀਕ ਹੈ। ਉਸ ਤੋਂ ਬਾਅਦ ਤੁਹਾਨੂੰ ਦਿਖਾਉਣਾ 3600 Ford ਦਾ ਜ਼ੋਰ, ਧਾਕੜ ਕਿੰਨਾ ਕੁ ਬੁੱਕਦਾ ਬਲੈਤੀ Ford. ਦੇਖਦੇ ਆ ਫਿਰ Ford ਦਾ ਜ਼ੋਰ। ਰੋਟੀਆਂ ਖੋਲ ਕੇ ਨਾ ਚੋਪਰਾ
ਬੈਲਟਾਂ ਚੜਾ।
ਲੈ ਮੱਲਾ, ਛੇਤੀ ਕਰ, ਰੋਟੀਆਂ ਖੋਲ।
2 ਲੀਟਰ ਖਾਦਾ।
ਮਾਤਾ ਹੁਣ ਪਤਾ ਨਹੀਂ ਚਾ ਚਾ ਚ ਉੱਡਿਆ ਆਉਂਦਾ, ਕਹਿੰਦਾ ਵੀ ਤੇਲ ਖਾਦਾ ਹੀ ਨਹੀਂ, ਕਹਿੰਦਾ ਚੋਬਰ ਨੇ, ਕਹਿੰਦਾ ਸੁੰਘਿਆ ਹੀ ਆ। ਪਹਿਲਾਂ ਤੁਸੀਂ ਬਣਾਉਂਦੇ ਹੁੰਦੇ ਸੀ ਉਦੋਂ ਕਿੰਨਾ ਖਾ ਜਾਂਦਾ ਸੀਗਾ? ਇਹ ਤਾਂ ਸੀਗਾ ਆਪਣੇ 30 ਲੀਟਰ ਸੀਗਾ ਤੇ ਕਿੰਨਾ ਖਾਦਾ?
30 ਸੀਗਾ, ਹਨੇਰਾ ਜਿਹਾ ਪੈਂਦਾ ਥੋੜਾ ਜਿਹਾ।
28 ਲੀਟਰ ਹਨਾ, 28 ਲੀਟਰ 2 ਲੀਟਰ।
2 ਲੀਟਰ ਹੀ ਖਾਦਾ। ਉਹਦੇ ਰੇਂਜ ਵਾਲੀ ਰੱਖੀ ਆ।
ਤੇ ਨਹੀਂ ਪਹਿਲਾਂ ਤੁਸੀਂ ਬਣਾਉਂਦੇ ਹੁੰਦੇ ਤੇਰੇ ਵਾਲੀ ਮਸ਼ੀਨ ਤੇ ਪਹਿਲਾਂ ਕਿੰਨਾ ਖਾਣਾ ਹੁੰਦਾ ਤੈਨੂੰ?
ਤਿੰਨ ਹੀ ਖਾਂਦਾ ਸੀ, 15 ਟਰਾਲੀਆਂ ਭਰਦਾ ਸੀ 50 ਦੀਆਂ।
ਇਹ ਫਿਰ ਮਸ਼ੀਨ ਦਾ ਫਰਕ ਆ ਨਾ ਆਪਣੀ ਦਾ,
ਹਾਂ,
2 ਲੀਟਰ ਹੀ ਖਾਂਦੀ ਹੈ।
ਹਾਂਜੀ, ਤਾਂ ਵੀ ਜਾ।
ਬਾਕੀ ਰਾਤ ਆਹੀ ਆ ਭੈਣ, ਰਾਤ ਆਹੀ ਆ ਬਈ, ਸੁੰਘਦਾ ਹੀ ਆ।
ਓਏ ਅੱਧਾ ਲੀਟਰ ਹੋਰ ਫਰਕ ਪਾਊਗਾ ਇਹ ਹਜੇ।
ਜੇ ਪੁਲੀ ਬਦਲਦੀ।
ਹਾਂ,
ਚਲ ਠੀਕ ਆ ਜੀ।
ਚੱਲ ਲੀਟਰ ਹੀ ਖਾਊਗਾ।
ਉਹ ਚੱਕ ਲਿਆ, ਦੇਖੀ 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 ਉਹਦੇ ਕੰਮ ਦੇਖ ਉਹਦੇ।
ਤੇ ਪੁਲੀ ਵੀ 16 ਦੀ ਪਾਈ ਫਿਰ ਚੱਕ ਕੇ ਆਈ ਦੀ ਫਿਰ ਭਾਰੀ ਭਾਰੀ
ਆ ਭਾਰੀ ਨਾ ਕਿਤੇ ਹੋਰ ਆ ਗਈ।
ਹੋਰ ਬਾਵਾ ਭਾਰੀ ਆ।
ਆ ਟੇਢਾ ਹੈ ਪਰ ਮਿਰਰ ਹੈ। ਆਏ ਹਾਏ ਭੈਣ ਨੇ ਨਿੰਬੂ ਭੁਜੀਆ ਲੈ ਕੇ ਆਏ ਹੋਏ।
ਇਹ ਤਾਂ ਉਹਦੇ ਵਾਲਾ ਹੈ।
ਦਿਖਾਈ ਦਿਖਾਈ।
ਟਾਟਰ ਵਾਲੇ ਵੀ ਲੈਂਦੇ ਆ, ਟਾਟਰ ਵਾਲੇ, ਇਹ ਟਾਟਰ ਵਾਲੇ
ਭਰੀ ਨਿੰਬੂ ਭੁਜੀਆ। ਮੰਨਤਾ ਤੇ ਕਹਿੰਦਾ ਕੋਕਾ ਪੀਓ, ਠੰਡਾ ਠੰਡਾ ਪੀਓ ਤੇ ਠੰਡੇ ਠੰਡੇ ਰਹੋ ਇੱਥੇ ਕੁਛ।
ਇਹ ਉਹ ਲਿਆਉਣੀ।
ਹੈਂ, ਡਿਊ ਤੇ ਵਾਲੀ ਲਾਉਂਦੀ ਹੁੰਦੀ ਆ,
ਇਹ ਤਾਂ
ਦੇਖ ਲਈ ਮਿੱਠੀ ਹੁੰਦੀ ਆ ਉਹ, ਤੇ ਵੱਧ ਲਾਉਂਦੀ ਆ ਡਿਊ।
ਇਹ ਇੱਥੇ ਮਿਲਦੀ ਜਾਂਦੇ ਸੀਗੇ ਦੁਕਾਨ ਤੇ।
ਊਂ ਤਾਂ ਮੰਨ ਕੇ ਚੱਲ ਡਿਊ ਕਰਦੇ ਗੁਰਦੇ ਵਾਸਤੇ ਠੀਕ ਹੈ, ਪਰ ਉਹ ਤੇ ਵੱਧ ਲਾਉਂਦੀ ਹੈਗੀ, ਮੈਂ ਦੇਖੀ ਹੈ। ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀਗਾ ਇਹਨੂੰ ਨਾ, ਇਹਨੂੰ ਜਮਾ ਸੂਹਣੀ ਭੈਣ ਨੂੰ ਇਹਨੂੰ ਯਾਰ।
ਸਵਾਦ ਹੀ ਖੋਲ ਲਾ ਹੁਣ।
ਹੁਣ ਮੈਂ ਕੀ ਬੋਲਾਂ ਯਾਰ ਇਹਨੂੰ। ਲੈ ਸਵਾਦ ਹੁੰਦਾ ਹੈ।
ਬੜਾ ਸਵਾਦ ਆ ਉਹ।
ਮੰਗਵਾਉਣੀ ਆ। ਤੇਰਾ ਟਰੈਕਟਰ ਨੇ ਹੁਣ ਕਿੰਨਾ ਤੇਲ ਖਾਦਾ?
ਨਹੀਂ ਵੀ ਕਿੰਨਾ ਟਰਾਲੀ ਦੀ ਕੀ ਔਸਤ ਪਾ ਗਿਆ?
ਬੋਲਣਾ ਕਿ
ਲੀਟਰ ਦੇ।
ਢਾਈ ਕੁ ਦੀ ਪਾਊਗਾ। ਜੋ ਖਾਲੀ ਰਹਿ ਨਾ ਜੇ ਲੈਣਾ ਹੀ ਆ ਫਿਰ ਤਾਂ ਘੱਟ ਖਾਵੇ ਤੇਲ।
ਉਹ ਬਾਈ ਯਾਰ ਮੇਰੀ ਭੈਣ ਦੇ ਕਰਚੇ ਸਿੱਧੇ ਫੜ ਗਏ ਸੀ। ਨਹੀਂ ਮੇਰੀ ਗੱਲ ਤਾਂ ਸੁਣ ਲਾ,
ਢਾਈ ਕੁ ਦੀ ਪਾਊਗਾ।
ਢਾਈ ਕੁ ਦੀ ਪਾਊਗਾ। ਚੱਲ ਤੇਰੀ ਗੱਲ ਮੈਂ ਮੰਨ ਲਈ। ਤੂੰ ਕਿਹਾ ਵੀ ਵਿੱਚੋਂ ਲੈਣਾ ਜਾਂ ਉਹ ਉੱਠਦਾ ਤਾਂ ਹੈ ਨਹੀਂਗਾ, ਦਬਦਾ ਹੀ ਤੁਰਿਆ ਹੁੰਦਾ। ਦਬਦਾ ਕਿਉਂ ਆ? ਜੇ ਕੂਟਲ ਆਉਂਦਾ। ਇਹ ਤਾਂ ਗੱਲ ਮੰਨਦਾ, ਕੁੱਟਲ ਦਾ ਬਹੁਤ ਆ ਇਹਦਾ ਮਤਲਬ।
ਨਾ ਉਹ ਟਰਾਲੀ ਦਾ ਫਰਕ ਪੈਂਦਾ ਜੇ ਲਾਈਨ ਤੇ ਤੁਰਿਆ ਹੋਊਗਾ ਟਰੈਕਟਰ ਦਬੀ ਜਾਊ ਕੋਈ।
ਆਹ ਟਰਾਲੀ ਛੇਤੀ ਭਰਦੀ ਹੈ, ਛੋਟੀ ਹੈ।
ਛੇਤੀ ਛੂਤੀ ਕੋਈ ਨਹੀਂ ਭਰਦੀ, ਮਸਾਂ ਭਰੀ ਆ। ਤੇ ਲਵਾਂਗੇ ਤਾਂ ਤੇ ਹੋਰ ਕਿਉਂ ਤੇਲ ਨੂੰ ਕਿਵੇਂ ਕਿਵੇਂ ਭੈਣ ਤੇਲ ਨਾਲ ਕਿਵੇਂ ਪੂਰਾ ਹੋਊਗਾ?
ਐਵੇਂ ਵੈਸੇ
ਸਹੀ ਗੱਲ ਆ। ਫਿਰ ਤਾਂ ਬਸ ਅਸੀਂ ਭੈਣ ਲੋਕਾਂ ਦੇ ਫਿਰ ਆਈਂ ਬਣਾਈ ਜਾਗੇ, ਫਿਰ ਤਾਂ ਲਿਹਾਜ਼ਾਂ ਹੀ ਪੂਰੀਆਂ ਜਾਣਗੀਆਂ।
ਨਾ ਕੋਈ ਤੇਰੇ ਤੋਂ ਅਸੀਂ ਗੇੜੇ ਲਵਾਉਣੇ ਆ ਟਰੈਕਟਰ, ਨਾ ਕੋਈ ਤੇਰਾ ਨਾ ਕੋਈ ਉਹ ਹੈਗਾ ਕੁਛ ਹੀ ਬਣਾਉਂਦਾ ਹੋਵੇ ਯਾਰ,
ਬਲੌਗ ਬਣਾਈ ਜਾਂਦਾ ਨਾ।
ਤੇ ਗੱਲ ਤਾਂ ਗੱਲ ਹੀ ਆ।
ਐ ਤੇਲ ਤੇ ਥੋੜੇ ਪੂਰਾ ਹੁੰਦਾ
ਹੁਣ ਐਂ ਤਾਂ ਭੈਣ ਨਿੰਗਰੀ ਵੀ ਟਰਾਲੀ ਲਈ ਫਿਰਦੇ ਰਹੇ, ਐਂ ਤਾਂ ਸਾਡੇ ਪਿੰਡ 'ਚੋਂ ਅਸੀਂ ਕਿੰਨੇ ਨੇ ਟਰੈਕਟਰ ਟਰਾਲੀਆਂ ਲਈ ਫਿਰਦੇ ਨੇ, ਫਿਰ ਤਾਂ ਤੇਲ ਦੀ ਪਾਈ ਬਣਾਈ ਜਾਣ।
ਆਪਦਾ। ਤੂੰ ਨਹੀਂ ਜਿਹੜੇ ਤੂੰ ਗੇੜੇ ਲਾਏ ਜਿਹੜੇ ਤੇਰੇ ਅਸੀਂ ਤੇਲ ਦੇਵਾਂਗੇ ਹਨਾ ਵੀ। ਚੱਲ ਇੰਨਾ ਹੈਗਾ ਤੂੰ 50 ਰੁਪਏ ਘੱਟ ਦੇ ਦੀ ਟਰਾਲੀ ਦੇ,
1 ਰੁਪਿਆ ਮੇਰੇ ਕੰਨੋਂ ਸ਼ੂਟ ਕਰਦੀ 51 ਰੁਪਏ ਘਟਾ ਦੀ। ਚੱਲ
ਠੀਕ ਹੈ ਨਾ?
ਹੁਣ ਤਾਂ ਖੁਸ਼ ਹੈ, ਕੁੜਕੜਾ ਤਾਂ ਖਵਾ ਦੇ। ਚੱਲ ਗੁੱਸਾ ਗਿਲਾ ਕਰ ਤੂੰ ਜਿੰਨਾ ਕਰਨਾ, ਕੋਈ ਨਹੀਂ।
ਨਵਾਂ ਬੈਠ ਕੇ ਦੇਵਾਂਗੇ ਤੈਨੂੰ।
ਹੈਂ ਨਵਾਂ ਨਹੀਂ, ਇਹ ਪਿਆ ਰਹਿਣ ਦੇ।
ਕਿੰਨਾ ਤਾਂ ਲੱਗਿਆ
ਗਾਇਜ਼ ਰੋਟੀਆਂ ਆ ਗਈਆਂ ਹੈ। ਹੈਲੋ
ਹੈਲੋ ਗਾਇਸ, ਭਾਂਡੇ ਮਾਰ ਰਹੇ ਆ।
ਹੈ ਭਾਂਡੇ ਹੀ ਮਾਂਜ ਲੈਣਾ ਤੂੰ? ਇੰਨਾ ਚੰਦਰਾ ਇੰਨਾ ਉਤਰਾ। ਇੱਕ ਤੁਹਾਨੂੰ ਚੀਜ਼ ਦਿਖਾਉਣੀ ਆ ਅਸੀਂ, ਲਾਈਟ ਦੇਖੋ ਲਈ, ਲਾਈਟ ਦਾ ਇੰਤਜ਼ਾਮ ਦੇਖੋ ਕੀਤਾ।
ਜੇ ਲਾਈਟ ਥੱਲੇ ਆ ਗਈ
ਇਹ ਦਾਲ ਚ ਆ ਕੇ ਵੱਜ ਸਕਦੀ ਹੈ,
ਜੇ ਲਾਈਟ ਥੱਲੇ ਆ ਗਈ ਫੇਰ ਦੀ ਫੇਰ ਦੇਖੀ ਜਾਊਗੀ।
ਦਾਲ ਚ ਵੀ ਵੱਜ ਸਕਦੀ ਆ।
ਡਾਣੀ ਦੇ ਉੱਤੇ ਰੱਖਤੀ ਲਾਈਟ, ਦੇਖੋ ਰਿਸਕੀ ਦੇ ਚੋਬਰ ਵਾਲੇ ਆ। ਮੁੱਕੇ ਮੱਕ ਮੇਰੇ ਟੇਢਾ ਹੋ ਗਿਆ ਹੋਊਗਾ ਨਾ ਓਏ। ਮੈਂ ਤਾਂ ਇਹਦੀ ਫੋਟੋ ਨਾ ਲਿਆਵਾਂ ਵਿੱਚ।
ਹੁਣ ਮੇਰਾ ਨਾ ਰਿਸਕ ਦਾ ਆਪ ਹੀ ਆ, ਆਪਦਾ ਧਰ ਕੇ ਦੇਖ।
ਦੇਖੀ ਦੇਖੀ ਕਿੰਨਾ ਸੋਹਣਾ ਹੁੰਦਾ। ਲੈ ਦੇਖੀ ਲੈ, ਦੇਖੀ ਲੈ, ਹਨਾ ਦੇਖ ਤਾਂ ਲੈ, ਲੈ ਦੇਖੀ।
ਦੇਖੀ ਲੈ ਚਮਚੇ ਜਿਹੇ ਕਿਵੇਂ ਲਿਆਂਦੇ
ਹੈ ਚ ਦਾਲ ਹੈ, ਚ ਰੋਟੀਆਂ ਸਾਰੇ ਚ।
ਅੱਲਾ ਆਪਦਾ ਫੜ।
ਆਏ ਦਿਨੇ ਮਾਂ ਤੇ ਸਬਜ਼ੀ ਰੋਟੀ ਕਾਹਦੇ ਨਾਲ ਆਈ ਆ? ਭੈਣ ਖੀਰੇ ਕੱਟ ਵੱਢ ਵੱਢ ਕੇ ਖਵਾਈ ਜਾਂਦਾ। ਗੰਡਾ ਲਿਆ ਆਂਦੇ, ਤੈਨੂੰ ਕਿਹਾ ਸੀ ਓਏ।
ਗੰਡੇ ਗੁੰਡੇ ਵੀ ਲਿਆਉਣੇ ਸੀਗੇ। ਚਾਹ ਫੜ ਚਮਚਾ ਆਪਦਾ।
ਹੋਰ ਤਾਂ ਕੋਈ ਨਾਲ ਹੁੰਦੇ, ਗੰਡਾ ਲਿਆ ਆਂਦੇ। ਕਾਲਾ ਨੂਨ ਭੁੱਕ ਕੇ ਦੇਖੀ ਲੈ, ਲੈ ਦੇਖੀ।
ਦਹੀਂ ਹੋਊਗੀ ਪੱਕਾ, ਦਹੀਂ ਹੋਊਗੀ ਪੱਕਾ ਦਹੀਂ, ਤਾਂ ਹੀ ਚਮਚੇ ਆਏ ਐ।
ਅੱਛਾ ਆ ਗਏ
ਚਮਚੇ ਬਸ
ਦਹੀਂ ਥੱਲੜੇ ਚ ਆਇਆ
ਮੈਂ ਚੌਂਚੇ ਨਹੀਂ ਆਉਣਗੇ।
ਨਾਈਟ ਕੋ
ਖੀਰਾ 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 ਹੀਰਾ ਹੀਰਾ ਹੀਰਾ।
ਆਪਕੀ ਪੇਸ਼ਕਸ਼ ਮੇਂ ਹੈ ਖੀਰਾ।
ਹੈ ਇਹਦੇ ਚ ਤੇਰੀ ਹੈਗੇ
ਰੋਟੀਆਂ ਇਹ ਤਾਂ ਸਾਰਿਆਂ ਦੀਆਂ, ਦਾਲ ਐ ਚ ਵੀ
ਹੈ ਚ ਦਾਲ ਹੈਗੇ।
ਭਾਵੇਂ ਥੱਲੇ ਕੀੜੇ ਫਿਰਦੇ ਆ ਓਏ।
ਉਹਨਾਂ ਨੇ ਫਿਰ ਨਹੀਂ ਹੈ।
ਅਸਾ ਏ ਅਸਾ ਏ
ਲੈ ਕੇ ਜਾਣਾ ਬਾਟੀ ਚ ਵਾਲੋ ਥੱਲੇ।
ਚਮਚਾ ਦੇ,
ਵਾਟੀ ਚ ਕੀ
ਚਮਚਾ ਦੇ ਦੇ, ਖੜ ਜਾ ਪਿਆ ਰਹਿੰਦੇ,
ਓਏ ਇਹ ਉਹ ਕਰਨਾ ਯਾਰ, ਆਪਣੇ ਇੱਕ ਚ ਹੋ ਜਾ, ਇਹਨੂੰ ਇੱਕ ਚ ਪਾ ਦੇ, ਇੱਕ ਇਹਨੂੰ ਫੜਾ ਦੇ।
ਚਮਚਾ ਦੇ ਦੇ।
ਲੋੜ ਹੀ ਨਹੀਂ, ਉਹ ਚ ਘੱਟ ਹੈ, ਇੱਕ ਰਹਿਣ ਦੇ।
ਬਾਊ ਤੂੰ ਰੱਖ ਲੈ ਯਾਰ, ਆ ਸਾਨੂੰ ਫੜਾ ਦੇ ਬਸ। ਜੇ ਤੇਰੇ ਕੋਲੇ ਵੱਧ ਲੱਗਦੀ, ਜੇ ਤੈਨੂੰ ਵੱਧ ਲੱਗਦੀ ਤਾਂ ਇੱਧਰ ਕੱਢ ਦੇ ਹੋਰ।
ਹੈ ਇੱਧਰ ਬਾਟੀ ਚ ਪਾ ਲਾ ਨਾ,
ਲੈ ਹਾਂ
ਕੱਢਣੀ ਯਾਰ ਹੈ ਨਾ ਖਾ ਖੂ ਜਾਵਾਂ, ਕੋਈ ਚੱਕਰ ਨਹੀਂ।
ਬਥੇਰੀ ਆਪਣੇ ਕੋਲੇ ਬਾਹਲੀ ਹੈਗੀ, ਬਚੂਗੀ ਖਾਲਾ ਤੂੰ। ਆ ਦਹੀਂ ਪਾ ਲਾ ਫਿਰ ਉਹ ਆ ਆ ਗਲਾਸ ਸਾਨੂੰ ਵਾਧੂ ਆ ਇੱਕ ਪਾਣੀ ਦਾ।
ਡੰਗ
ਚੌਂਚੇ ਚਾਂਚੇ ਭੈਣ
ਮੈਂ ਤਾਂ
ਖੇਤਾਂ 'ਚ ਵੀ ਨਹੀਂ ਸਲਾਹ ਲਾਉਣੋਂ ਹਟਦੇ ਓਏ।
ਖੇਤਾਂ 'ਚ ਤਾਂ ਫਿਰ
ਸਲਾਦ ਦਾ ਸਵਾਦ ਵੱਧ ਆਉਂਦਾ ਖੇਤਾਂ 'ਚ।
ਚੱਲਦੀ ਯਾਰਾਂ ਦੀ ਖੜੀ ਸਰਦਾਰਾਂ ਦੀ ਹੈ।
ਐ ਜੀ ਪਾ ਦੇ ਪਾਣੀ ਓਏ
ਚੱਲਦੀ ਆ ਨਾ ਯਾਰਾਂ ਦੀ ਅੱਜ। ਕਿਹਦੇ ਇੱਥੇ ਕਿਹੜਾ ਬਣਾਈ ਜਾਂਦਾ ਗਾ ਉੱਥੇ?
ਦੇ ਬੋਲਾ
ਕਿਹਦੇ ਆਪਦੇ
ਕਹਾਣੀ ਕਿਹੜਾ ਚੱਲੀ ਆ।
ਤੇ ਗੋਪੀ ਕੇ ਹੋ ਗਲਾਸ ਚੱਕ ਕੇ ਇਹਨੂੰ ਪਾ ਪਾਣੀ ਪਰੇ ਪਿਆ।
ਆਇਆ ਨਾ ਗਿਆ ਕਿਤੇ ਦੇਬੂ ਵਾਲਾ ਬਲੌਗ ਚੈੱਕ ਕਰੀ ਜਾਂਦਾ।
ਕਰ ਲਾਂਦੇ ਫਿਰ, ਹੈ ਹੀ ਦੇਬੂ ਵਾਲਾ ਨਾ ਉਹਦਾ ਪਿਓ ਨਾ ਦੇਬੂ ਆ।
ਚਲੋ ਯਾਰ ਛਕੋ ਪ੍ਰਸ਼ਾਦ।
ਆ ਪਕੜ ਕੰਮ ਕਰ,
ਦਹੀਂ ਪਾਉਣੀ ਉਹ ਚ?
ਪਾਲਾ
ਦਹੀਂ
ਇਹਨੂੰ ਵੀ ਪਾ ਦੇ ਪਾਣੀ।
ਅੱਡੋ ਅੱਡੀ ਪਾ ਲਓ ਦਹੀਂ।
ਲੈ ਟੱਕੀ ਜਾਂਦਾ ਫੇਰ, ਇਹਨੂੰ ਵੀ ਪਾ ਦੇ।
ਇਹਦੀ ਇਹਦੀ ਜੁੱਟੀ ਮਾਰ ਦੇਣੀ ਹੁਣ।
ਪਾ ਤਾਂ ਲਿਆ ਸੀ ਪਾਣੀ, ਇੰਨੇ ਭਾਂਡੇ ਹੈ ਨਹੀਂਗੇ।
ਹੋ ਪਿਆ ਗਲਾਸ।